ਸੰਗਤਾਂ ਵੀ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ। ਸਤਸੰਗੀਓ, ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀਓ, ਜਦੋਂ ਵੀ ਜੀਵਨ ਬਣਦਾ ਹੈ ਨਾ, ਗੁਰਮੁਖਾਂ ਦੀ, ਭਲੇ ਪੁਰਸ਼ਾਂ ਦੀ ਸੰਗਤ ਨਾਲ ਬਣਦਾ ਹੈ। ਨਾਮ ਜਪਣ ਵਾਲਿਆਂ ਦੀ ਸੰਗਤ ਸਦਕੇ ਹੀ ਗੁਰਮੁਖੋ ਉਹ ਨਾਮ ਦਾ ਰੰਗ ਲੱਗਦਾ ਹੈ। ਅੱਜ ਜੋ ਗੁਰਮਤਿ ਅਨੁਸਾਰ ਨਵਾਂ ਸਾਲ ਹੈ, ਜਿੰਨੇ ਗੁਰਸਿੱਖ ਨੇ ਗੁਰੂ ਨਾਨਕ ਨਾਮ ਲੇਵਾ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਅੱਜ ਨਵਾਂ ਸਾਲ ਮਨਾ ਰਹੇ ਨੇ। ਤੇ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਅਰਦਾਸ ਕਰਿਓ, ਹੇ ਗਰੀਬ ਨਵਾਜ ਜੀ, ਅੱਜ ਨਵਾਂ ਸਾਲ ਹੈ, ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਤਰਸ ਕਰਿਓ। ਜਿਹੋ ਜਿਹੇ ਕੰਮ ਤੁਹਾਨੂੰ ਚੰਗੇ ਲੱਗਦੇ ਨੇ, ਸਾਡੇ ਕੋਲ ਉਹੋ ਜਿਹੇ ਕੰਮ ਕਰਾਉਣੇ ਤੁਸੀਂ। ਸਤਿਗੁਰੂ ਪਿਛਲੀਆਂ ਗਲਤੀਆਂ ਭੁੱਲਾਂ ਬਖਸ਼ ਲਿਓ। ਇਹ ਬੇਨਤੀ ਕਰਿਓ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਗਲ ਲਾਵੇ। ਤੇ ਬੇਨਤੀ ਕੀ ਕਰਨੀ ਹੈ? ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਸਤਸੰਗੀਓ, ਸਤਿਗੁਰੂ ਜੀ ਕਹਿੰਦੇ ਚੇਤ ਗੋਵਿੰਦ ਅਰਾਧੀਐ, ਤੂੰ ਉਸ ਪਰਮੇਸ਼ਰ ਨੂੰ ਧਿਆ। ਗੋ ਕਹਿੰਦੇ ਨੇ ਧਰਤੀ ਨੂੰ, ਪ੍ਰਿਥਵੀ ਨੂੰ, ਤੇ ਵਿੰਦ ਕਹਿੰਦੇ ਨੇ ਪਾਲਣਾ ਕਰਨ ਵਾਲੇ ਨੂੰ, ਜਿਹੜਾ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੈ। ਚੇਤ ਗੋਵਿੰਦ ਅਰਾਧੀਏ, ਕਹਿੰਦੇ ਉਹਨੂੰ ਧਿਆ ਤੂੰ, ਉਹਦੀ ਅਰਾਧਨਾ ਕਰ ਤੇ ਮਿਲੇਗਾ ਕੀ? ਹੋਵੇ ਆਨੰਦ ਘਣਾ। ਕਹਿੰਦੇ ਤੇਰੇ ਅੰਦਰ ਬਹੁਤ ਜ਼ਿਆਦਾ ਆਨੰਦ ਬਣ ਜਾਵੇਗਾ, ਘਣਾ ਬੇਅੰਤ ਆਨੰਦ ਤੇਰੇ ਅੰਦਰ ਬਣ ਜਾਵੇਗਾ। ਤੇ ਆਨੰਦ ਗੁਰਮੁਖੋ ਮਿਲਦਾ ਹੈ ਸਤਿਗੁਰ ਦੀ ਸ਼ਰਨ ਵਿੱਚ ਆ ਕੇ, ਨਾਮ ਜਪਣ ਦੇ ਨਾਲ। ਪੜ੍ਹਦੇ ਹੋ ਨਾ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ।
ਇੱਕ ਖੁਸ਼ੀ ਹੁੰਦੀ ਹੈ ਗੁਰਮੁਖੋ, ਖੁਸ਼ੀ ਕਈ ਵਾਰ ਅਸੀਂ ਬਾਜ਼ਾਰ ਵਿੱਚੋਂ ਪੈਸੇ ਦੇ ਕੇ ਵੀ ਲੈ ਲੈਂਦੇ ਹਾਂ। ਹੁਣ ਮੰਨ ਲਓ ਬੱਚੇ ਨੂੰ ਕੋਈ ਗੁਬਾਰਾ ਚਾਹੀਦਾ ਨਾ, ਉਹ 10 ਰੁਪਏ ਦਾ ਉਹਨੂੰ ਗੁਬਾਰਾ ਲਿਆ ਦਈਏ ਤੇ ਬੱਚਾ ਖੁਸ਼ ਹੋ ਜਾਂਦਾ ਹੈ। ਸਾਨੂੰ ਘਰ ਵਿੱਚ ਕਿਸੇ ਚੀਜ਼ ਦੀ ਲੋੜ ਹੈ, ਅਸੀਂ ਬਾਜ਼ਾਰੋਂ ਉਹ ਚੀਜ਼ ਲੈ ਆਉਂਦੇ ਹਾਂ ਮਾਇਆ ਖਰਚ ਕੇ, ਅਸੀਂ ਖੁਸ਼ ਹੋ ਜਾਂਦੇ ਹਾਂ, ਪਰਿਵਾਰ ਖੁਸ਼ ਹੋ ਜਾਂਦਾ ਹੈ। ਪਰ ਜਿਹੜਾ ਆਨੰਦ ਹੁੰਦਾ ਹੈ ਨਾ ਗੁਰਮੁਖੋ, ਇਹਦਾ ਸੰਬੰਧ ਹੈ ਅਧਿਆਤਮਕ ਦੇ ਨਾਲ। ਇਹ ਜਦੋਂ ਆਤਮਾ ਨੂੰ ਗੁਰਮੁਖੋ ਰੰਗ ਲੱਗਦਾ ਹੈ, ਸਤਿਗੁਰ ਦੀ ਕਿਰਪਾ ਹੁੰਦੀ ਹੈ, ਸਤਿਗੁਰ ਜੀ ਦੀ ਬਖਸ਼ਿਸ਼ ਹੁੰਦੀ ਹੈ, ਫਿਰ ਇਹ ਆਨੰਦ ਮਿਲਦਾ ਹੈ। ਜਿਸ ਨੂੰ ਆਨੰਦ ਮਿਲ ਗਿਆ ਨਾ, ਉਹਦੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ, ਉਹਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਜੇ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਕੋਈ ਦੁੱਖ ਦਾ ਸਮਾਂ ਵੀ ਆ ਜਾਵੇ ਨਾ, ਉਹ ਫਿਰ ਦੁਖੀ ਨਹੀਂ ਹੁੰਦਾ, ਸਤਿਗੁਰੂ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ। ਤੇ ਵਿਚਰਦਿਆਂ ਵਿਚਰਦਿਆਂ ਸੁੱਖ ਦਾ ਸਮਾਂ ਆ ਜਾਵੇ ਨਾ, ਉਹ ਸਤਿਗੁਰ ਦਾ ਫਿਰ ਸ਼ੁਕਰਾਨਾ ਕਰਦਾ ਹੈ। ਭਾਗਾਂ ਵਾਲਿਓ, ਸਤਿਗੁਰੂ ਕੋਲੋਂ ਆਨੰਦ ਮੰਗਣਾ ਹੈ। ਚੇਤ ਗੋਵਿੰਦ ਅਰਾਧੀਐ ਹੋਵੇ ਆਨੰਦ ਘਣਾ। ਅੱਗੇ ਸਤਿਗੁਰੂ ਕਹਿੰਦੇ ਸੰਤ ਜਨਾਂ ਮਿਲ ਪਾਈਐ ਰਸਨਾ ਨਾਮ ਭਣਾ। ਤੂੰ ਗੁਰਮੁਖਾਂ ਦੀ ਸੰਗਤ ਕਰ, ਬੰਦਗੀ ਵਾਲਿਆਂ ਦੀ ਸੰਗਤ ਕਰ, ਨਾਮ ਜਪਣ ਵਾਲੇ ਦੀ ਸੰਗਤ ਕਰ, ਤੇ ਇਹ ਦਾਤ ਤੈਨੂੰ ਫਿਰ ਸੰਗਤ ਵਿੱਚ ਆ ਕੇ ਮਿਲੇਗੀ ਨਾਮ ਜਪਣ ਦੀ। ਆਓ ਦਾਸ ਦੀ ਭਾਵਨਾ ਹੈ ਗੁਰਮੁਖੋ, ਅਸੀਂ ਵੀ 2 ਮਿੰਟ ਸਤਿਗੁਰ ਦੇ ਪਿਆਰ ਦੇ ਵਿੱਚ ਹਾਜ਼ਰੀ ਲਗਾਈਏ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਅੱਜ ਦੇ ਦਿਹਾੜੇ ਦੀਆਂ, ਨਵੇਂ ਸਾਲ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ, ਵਧਾਈਆਂ ਵਧਾਈਆਂ ਵਧਾਈਆਂ। ਪੜ੍ਹੋ, ਵਧਾਈਆਂ ਵਧਾਈਆਂ ਵਧਾਈਆਂ। ਅੱਜ ਤਰਲਾ ਪਾਇਓ ਸਤਿਗੁਰ ਦੇ ਚਰਨਾਂ ਦੇ ਵਿੱਚ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ। ਆਓ ਪਿਆਰ ਦੇ ਨਾਲ ਅਸੀਂ ਵੀ ਅਰਾਧੀਏ, ਹਾਜ਼ਰੀ ਲਗਾਈਏ, ਸਤਿਗੁਰੂ ਕਿਰਪਾ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗਰੀਬ ਨਵਾਜ ਸਤਿਗੁਰੂ ਜੀ ਕਹਿੰਦੇ, ਤੂੰ ਗੁਰਮੁਖਾਂ ਦੀ ਸੰਗਤ ਵਿੱਚ ਆ ਕੇ ਤੇ ਨਾਮ ਜਪ, ਸਿਮਰਨ ਕਰ, ਤੇਰੇ ਜ਼ਿੰਦਗੀ ਵਿੱਚ ਵੀ ਫਿਰ ਉਹ ਆਨੰਦ ਆ ਜਾਵੇਗਾ, ਉਹ ਖੇੜਾ ਆ ਜਾਵੇਗਾ। ਸਤਸੰਗੀਓ, ਅੱਜ ਅਰਦਾਸ ਕਰਿਓ, ਸਤਿਗੁਰੂ ਸਾਡੀ ਜ਼ਿੰਦਗੀ ਚੋਂ ਕਲਪਨਾ ਨਿਕਲ ਜਾਵੇ, ਇਹ ਕਲੇਸ਼ ਨਿਕਲ ਜਾਵੇ। ਸਤਿਗੁਰੂ ਜੀ ਅੰਦਰ ਖੇੜਾ, ਅੰਦਰ ਆਨੰਦ ਆ ਜਾਵੇ। ਜੋ ਅੱਜ ਨਵਾਂ ਸਾਲ ਹੈ, ਭਾਗਾਂ ਵਾਲਿਓ, ਆਓ ਦਾਸ ਗੁਰਮੁਖ ਨੂੰ ਬੇਨਤੀ ਕਰੇਗਾ ਗੁਰਮੁਖਾਂ ਨੂੰ, ਉਹ ਇੱਕ ਵਾਰ ਇਹ ਸ਼ਬਦ ਪੜ੍ਹ ਦੇਣ।
ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਕਨਾ।
ਸਤਿਗੁਰੂ ਜੀ ਕਹਿੰਦੇ, ਤੂੰ ਚੇਤ ਦੇ ਮਹੀਨੇ ਉਸ ਪ੍ਰਮਾਤਮਾ ਨੂੰ ਯਾਦ ਕਰ, ਉਹਦਾ ਸਿਮਰਨ ਕਰ, ਉਹਦੀ ਸਿਮਰਨ ਦੀ ਬਰਕਤ ਦੇ ਨਾਲ ਤੇਰੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਵੇਗਾ। ਹਾਂਜੀ।
ਸੰਤ ਜਨਾ ਮਿਲ ਪਾਈਐ ਰਸਨਾ ਨਾਮ ਮਨਾ।
ਪਰ ਇਹ ਦਾਤ ਗੁਰਮੁਖਾਂ ਦੀ ਸੰਗਤ ਵਿੱਚ ਆ ਕੇ ਮਿਲਦੀ ਹੈ, ਰੰਗ ਰਤਨਿਆਂ ਦੀ ਸੰਗਤ ਵਿੱਚ ਆ ਕੇ ਇਹ ਦਾਤ ਮਿਲਦੀ ਹੈ।
ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਨਾ।
ਉਸ ਬੰਦੇ ਦਾ ਆਇਆ ਹੀ ਸੰਸਾਰ ਵਿੱਚ ਸਫਲਾ ਹੈ ਗੁਰਮੁਖੋ, ਜਿਨੇ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ।
ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ।
ਪਰਮਾਤਮਾ ਦੀ ਯਾਦ ਤੋਂ ਬਿਨਾਂ ਜ਼ਿੰਦਗੀ ਵਿਅਰਥ ਬੀਤ ਰਹੀ ਹੈ।
ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ।
ਜਿਹੜਾ ਪ੍ਰਭੂ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼, ਜੰਗਲਾਂ ਵਿੱਚ ਹਰ ਥਾਂ ਵਿਆਪਕ ਹੈ।
ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ।
ਜੇ ਉਹ ਪ੍ਰਭੂ ਹਿਰਦੇ ਵਿੱਚ ਨਹੀਂ ਵਸਦਾ, ਜੇ ਉਹਦੀ ਯਾਦ ਹਿਰਦੇ ਵਿੱਚ ਨਾ ਵਸੇ, ਤਾਂ ਉਹ ਮਨੁੱਖ ਮਾਨਸਿਕ ਰੋਗੀ ਬਣ ਜਾਂਦਾ ਹੈ।
ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਨਾ।
ਜਿਨ੍ਹਾਂ ਨੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਉਹਨਾਂ ਦੇ ਭਾਗ ਜਾਗ ਪੈਂਦੇ ਨੇ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ।
ਸਤਿਗੁਰੂ ਜੀ ਕਹਿੰਦੇ ਨਾਨਕ ਦਾ ਮਨ ਵੀ ਹਰੀ ਦੇ ਦੀਦਾਰ ਨੂੰ ਤਾਂਘਦਾ ਹੈ, ਲੋਚਦਾ ਹੈ। ਨਾਨਕ ਦੇ ਮਨ ਵਿੱਚ ਹਰੀ ਦੇ ਦਰਸ਼ਨ ਦੀ ਪਿਆਸ ਲੱਗੀ ਹੋਈ ਹੈ।
ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ।
ਗਰੀਬ ਨਵਾਜ ਅਖੀਰ ਤੇ ਕਹਿੰਦੇ ਨੇ ਇਹ ਸ਼ਬਦ ਵਿੱਚ, ਜਿਹੜਾ ਮਨੁੱਖ ਮੈਨੂੰ ਹਰੀ ਦੇ ਨਾਲ ਮਿਲਾ ਦਵੇ, ਮੈਂ ਉਹਦੇ ਚਰਨੀ ਲੱਗਾ ਰਹਾਂਗਾ।
ਚੇਤ ਮਿਲਾਏ ਸੋ ਪ੍ਰਭੂ
ਤਿਸ ਕੈ ਪਾਏ ਲਗਾ। ਸਤਿਗੁਰ ਜੀ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਰਸਨਾ ਨਾਮ ਭਣਾ। ਆਓ ਵਿਚਾਰ ਕਰਦੇ ਆਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ਿਓ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।